ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਦੋ ਗੱਭਣਾਂ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਰਣਜੀਤ?
ਹਾਂ, ਵਧੀਆ ਵਧੀਆ ਜੀ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਜੀ।
ਚਲੋ, ਨਾਮ ਤੇ ਐਡਰੈਸ?
ਨਾਮ ਰਣਜੀਤ ਸਿੰਘ ਜੀ, ਪਿੰਡ ਕੋਠੇ ਚੱਕ ਭਗਤ ਸਿੰਘ ਵਾਲੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਆਪਾਂ ਨੂੰ ਕੋਟਕਪੂਰਾ 6 ਕਿਲੋਮੀਟਰ ਹੈ ਜੀ, ਬਰਗਾੜੀ 9 ਕਿਲੋਮੀਟਰ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
98159 ਜੀ 27358।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਜੀ, ਰਾਤ ਦੀ ਸੂਈ ਹੈ।
ਰਾਤ ਸੂਈ ਆ, ਦੂਜਾ ਸੂਆ। ਬੱਚਾ ਕੀ ਦਿੱਤਾ?
ਵੱਛੀ ਹੈ ਮਗਰ।
ਵੱਛੀ ਆ, ਵੱਛੀ ਬੜੀ ਚੰਗੀ ਆ।
ਹਾਂ, ਵੱਛੀ ਦੂਜੀ ਹੈ ਇਹ।
ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ ਬਾਈ।
ਸੈਕਸਡ ਸੀਮਨ ਦੀ ਵੱਛੀ ਹੈ ਜੀ।
ਇੱਕ ਨੰਬਰ ਬਰੀਡ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਕਿਆ ਬਾਤ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ।
ਹਾਂਜੀ ਹਾਂਜੀ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਚਵਾਈ ਕਿਵੇਂ ਆ ਭਰਾ?
ਚਵਾਈ ਜਮਾ ਇੱਕ ਨੰਬਰ ਹੈ, ਠੰਡੀ ਸੀਲ ਹੈ, ਨਿਆਣਾ ਪਾਇਓ ਚਾਹੇ ਨਾ ਪਾਇਓ, ਹਾਂਜੀ ਹਾਂਜੀ।
ਫਿੱਟ ਫਿੱਟ ਪਿਆ। ਕਹਿਣਾ ਕੁਛ ਨਹੀਂ ਹੈ ਨਾ। ਠੰਡੀ ਸੀਲ ਕਰਮ ਵਾਲੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਬਾਹਲੀ ਬਰੀਡ ਆ ਬੈੜ।
ਹਾਂਜੀ ਹਾਂਜੀ, ਪੂਰੀ ਬਰੀਡ ਵਾਲੀ ਹਾਂਜੀ।
ਫਿੱਟ ਲੇਵੇ ਦੀ ਆ। ਜਮਾਂ ਇੱਕ ਨੰਬਰ ਲੇਵਾ, ਥਣ ਗੁਲਾਬੀ ਮੁੱਠੀ ਵਾਲਾ ਥਣ।
ਤੜਕੇ ਘੱਟੋ ਘੱਟ 4 ਕਿਲੋ ਬੋਲਾ ਕੱਢਿਆ ਜੀ।
ਓਕੇ ਬਾਈ। ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਹੈਗਾ। ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਮੁੱਲ 90,000 ਆ, 85 ਦੀ ਆਪਾਂ ਵੈੜ ਦੇਣੀ ਹੈ।
ਮੁੱਲ 90 ਆ, 85,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ, ਪਰ ਵੈੜ ਇੱਕ ਚੀਜ਼ ਆ।
ਹਾਂਜੀ ਹਾਂਜੀ।
ਉਹ ਬੱਚਾ ਵੀ ਬਹੁਤ ਚੰਗਾ, ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਕਿ ਨਹੀਂ ਵੀ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਬਾਕੀ ਦੁੱਧ ਵੈੜ 25 ਕਿਲੋ ਖੁੱਲਾ ਦੇ ਦੂਗੀ। ਹਾਂਜੀ।
ਸਹੀ ਗੱਲ ਆ। ਜਾਤ ਵਾਲੀ ਆ, ਬਰੀਡ ਵਾਲੀ ਆ ਕਿ ਨਹੀਂ ਵੀ ਦੁੱਧ ਵਾਲਾ ਪੀਸ ਆ। ਤੇ ਧਾਰਾਂ ਮਾਰਨੀਆਂ ਬਾਈ?
ਆ ਮਾਰ ਦਿੰਦੇ ਧਾਰਾਂ।
ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾਉਂਦਾ। ਐਂ ਬਹਿ ਜਾ ਕਿ ਨਹੀਂ, ਕੋਈ ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ ਲੈ।
ਐਂ ਬਹਿ ਜਾਓ, ਐਂ ਬਹਿ ਜਾਓ, ਕੋਈ
ਕਿਆ ਬਾਤ ਆ। ਚੋਣ ਚੈੱਕ ਕਰੋ ਕਰਮ ਵਾਲੀ ਦਾ, ਜਿੰਨੀ ਉਮੀਦ ਸੀ ਉਦੋਂ ਦੋ ਗੁਣਾ ਚੰਗਾ ਨਿਕਲਿਆ ਕਿ ਨਹੀਂ?
ਹਾਂਜੀ ਹਾਂਜੀ।
ਹਾਂ, ਇੱਕ ਨੰਬਰ ਚੋਣ ਆ ਲੈ। ਕਿਆ ਬਾਤ ਆ। ਮੋਟੀ ਮੋਟੀ ਚਵਾਈ ਆ, ਕੋਈ ਬੱਚਾ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਠੰਡੀ ਆ ਯਾਰ। ਕਿਆ ਬਾਤ ਆ। ਅੱਗੇ ਆ ਗਈ ਭਰਾ 2 ਨੰਬਰ।
ਹਾਂਜੀ, ਇਹ ਪਹਿਲਾ ਸੂਆ ਵੈੜ ਹੈ ਜੀ।
ਇਹ ਕਦੋਂ ਸੂਈ ਹੈ?
ਇਹ ਵੀ ਰਾਤ ਸੂਈ ਹੈ ਜੀ।
ਬੱਚਾ ਕੀ ਦਿੱਤਾ?
ਇਹਨੇ ਵੱਛੇ ਨੇ ਜਨਮ ਦਿੱਤਾ।
ਵੱਛਾ ਦਿੱਤਾ।
ਹਾਂਜੀ, ਇਹ ਵੀ ਹਾਂਜੀ ਹਾਂਜੀ।
ਫਿੱਟ ਲੇਵੇ ਦੀ ਆ। ਫਿੱਟ ਲੇਵੇ ਦੀ ਆ, ਲੇਵਾ ਘੱਟ ਸ਼ੋਅ ਕਰਦੀ ਆ, ਪਰ ਬਰੀਡ ਇੱਕ ਨੰਬਰ ਆ। ਥਣ ਥੁਣ ਇੱਕ ਨੰਬਰ, ਗੁਲਾਬੀ ਥਣ, ਮੁੱਠੀ ਵਾਲਾ ਥਣ, ਠੰਡੀ ਸੀਲ।
ਹਾਂ।
ਖੋਲ ਦੇ ਮਾੜੀ।
ਤੋਰੀਂ ਮਾੜੀ।
ਪੂਰੀ ਵਜਨ ਵਾਲੀ ਆ ਹਨਾ?
ਹਾਂਜੀ, ਹਾਂਜੀ।
ਗੋਲ ਗੋਲ ਪਈ ਆ ਕਰਮ ਵਾਲੀ।
ਚਾਰ ਦੰਦ ਆ ਮੂੰਹ ਦੇ।
ਗੋਲੇ ਵਰਗੀ ਵਹਿੜ ਪਈ ਆ, ਚਾਰ ਦੰਦ, ਬੱਚਾ ਦੇਤਾ ਵੱਛਾ।
ਹਾਂਜੀ।
ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਬਿਊਟੀ ਇੱਕ ਨੰਬਰ ਆ, ਕਿਆ ਬਾਤ ਆ। ਥੋੜੀ ਥੋੜੀ ਕ੍ਰਾਸ ਜੀ ਚ ਆ ਗਈ।
ਹਾਂਜੀ, ਕ੍ਰਾਸ ਹਾਂਜੀ ਹਾਂਜੀ, ਬਾਕੀ ਇਹ ਗਰਮੀ ਨਹੀਂ ਮੰਨਦੀ।
ਚੰਗੀ ਹੋਊ। ਗਰਮੀ ਨਹੀਂ ਮੰਨਦੀ।
ਬਾਕੀ ਦੁੱਧ ਇਹਨੇ ਵੀ 15 ਕਿਲੋ ਪੋਲੇ ਹੱਥ ਨਾਲ ਹੀ ਦੇ ਦੇਣਾ ਜੀ।
ਸਹੀ ਆ।
ਜੇ ਵੱਧ ਸੇਵਾ ਤਾਂ ਕੋਈ ਵੱਧ ਵੀ ਦੇ ਸਕਦੀ।
ਸਹੀ ਆ ਬਾਈ। ਕੀ ਮੁੱਲ ਆ ਜਾਇਜ਼?
ਇਹਦਾ ਮੁੱਲ 65,000 ਜੀ।
65,000, ਮਾਣ ਤਾਣ ਹੋ ਜੂ?
ਆ ਮਾਣ ਤਾਣ ਕਰ ਦਾਂਗੇ।
ਓਕੇ ਬਾਈ, 65,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਹੋ ਜਾਊਗਾ। ਮੁੱਲ ਬਾਈ ਦੇ ਜਮਾਂ ਜਾਇਜ਼ ਨੇ, ਵਹਿੜਾਂ ਦੇ ਹਿਸਾਬ ਨਾਲ ਮੁੱਲ ਜਾਇਜ਼ ਆ। ਪਲੀ ਵੀ ਬਾਹਲੀ ਜਾਨ ਵਾਲੀ ਆ, ਥਣ ਥੁਣ ਬਾਹਲਾ ਚੰਗਾ ਹੈਗਾ। ਬੱਚਾ ਆ ਗਿਆ ਮਗਰ ਬੱਚਾ,
ਹਾਂਜੀ, ਬੱਚੇ ਠੰਡੀ ਸੀਲ ਆ, ਜਿਵੇਂ ਮਰਜ਼ੀ ਭਾਵੇਂ ਨਿਆਣਾ ਪਾਇਓ ਝੰਨਾ ਪਾਓ, ਐਂ ਬਹਿ ਜਾਓ।
ਓਕੇ ਬਾਈ, ਅੱਗੇ ਆ ਗਈ 3 ਨੰਬਰ।
ਹਾਂਜੀ, ਇਹ ਗੱਬਣ ਵਹਿੜ ਆ ਜੀ।
ਕਿੰਨੇ ਦਿਨ ਲਊਗੀ ਇਹ?
ਇਹ ਇੱਕ ਹਫ਼ਤੇ ਦੀ ਕੱਚੀ ਹੈ ਜੀ।
ਠੀਕ ਹੈ ਵੀਰੇ। ਕਿੰਨਾ ਕੁ ਰਿਕਾਰਡ ਆ ਬਾਈ?
ਇਹ ਦੁੱਧ ਦੇਊਗੀ ਜੀ 22 ਕਿਲੋ।
ਓਕੇ।
ਹਾਂਜੀ, ਇਹ ਕੱਚੀ ਹੈ ਇੱਕ ਹਫ਼ਤੇ ਦੀ।
ਕੱਦ ਬਹੁਤ ਆ ਯਾਰ ਹਨਾ ਬਾਈ।
ਹਾਂਜੀ, ਕੱਦ ਵਾਲੀ ਵਜਨ ਵਾਲੀ ਵਹਿੜ ਆ ਬਰੂ।
ਫੁੱਲ ਕੱਦ, ਫੁੱਲ ਬਰੀਡ ਬਾਈ। ਫੇਸ ਫੂਸ ਦਿਖਾਉਂਦੇ ਆ, ਫੇਸ ਦੀ ਬਿਊਟੀ ਵੀ ਜਿਹੜੀ ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ। ਪ੍ਰਿੰਟ ਬੜਾ ਚੰਗਾ ਹਨਾ।
ਹਾਂਜੀ ਹਾਂਜੀ, ਬਾਕੀ ਥਣ ਥੁਣ ਬੜਾ ਚੰਗਾ ਲੱਗਿਆ, ਮੋਟਾ ਮੋਟਾ ਚੋਣ ਲੱਗਿਆ।
ਇਸ ਪ੍ਰਿੰਟ ਦੀ ਮੰਗ ਬਹੁਤ ਆ, ਬਹੁਤ ਘੱਟ ਮਿਲਦਾ ਇਹ ਪ੍ਰਿੰਟ। ਬਾਕੀ ਢਿੱਲਾਂ ਬਹੁਤ ਦਿਖਾਉਂਦੀ ਆ।
ਹਾਂਜੀ।
ਥਣ ਬਹੁਤ ਚੰਗਾ, ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ। ਤੋਰਾ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਕਰਮ ਵਾਲੀ ਦਾ।
ਬਾਕੀ ਠੰਡੀ ਸੀਲ ਹੈ ਇਹ ਵੀ, ਜਿਵੇਂ ਮਰਜ਼ੀ ਬਹਿ ਜਾਓ, ਐ ਨਹੀਂ ਕੋਈ ਚੱਕਰ।
ਲੈ ਬਾਈ, ਜਿੱਥੇ ਮਰਜ਼ੀ ਜਿਵੇਂ ਮਰਜ਼ੀ ਬਹਿ ਜਾ,
ਜਿੱਥੇ ਮਰਜ਼ੀ ਥਣ ਥੁਣ ਬੜਾ ਚੰਗਾ ਲੱਗਿਆ, ਬਾਕੀ ਕੋਲੇ ਆ ਕੇ ਦਿਖਾਓ।
ਮੁੱਠੀ ਵਾਲਾ ਥਣ ਲੱਗਿਆ ਕਰਮ ਵਾਲੀ ਨੂੰ, ਗੁੱਲੇ ਵਾਲਾ।
ਹਾਂ, ਜਮਾ ਮੁੱਠੀ ਵਾਲਾ।
ਲੈ ਨੇੜ ਤੋਂ ਚੈੱਕ ਕਰ ਲਓ ਲੇਵਾ, ਕਿਆ ਬਾਤ ਆ ਬਾਈ, ਥਣ ਬੜਾ ਚੰਗਾ।
ਹਾਂਜੀ, ਹਜੇ ਕੱਚੀ ਵੀ ਪੂਰੀ ਕੱਚੀ ਹੈ।
ਹਾਂ, ਢਿੱਲ ਢੁੱਲ ਬਹੁਤ ਪਾਉਂਦੀ ਆ। ਕੀ ਮੁੱਲ ਆ ਫਿਰ ਕੱਚੀ ਕੱਚੀ ਦਾ ਜਾਇਜ਼?
ਇਹ ਅੱਜ 75,000 ਦੀ ਵੱਛੀ ਦੇ ਦੇ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 75,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ। ਮਾਣ ਤਾਣ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਪ੍ਰਿੰਟ ਪ੍ਰਿੰਟ ਇੱਕ ਨੰਬਰ, ਮੰਗ ਬਹੁਤ ਹੈ ਇਸ
ਹਾਂ, ਇੱਕ ਹਫ਼ਤਾ ਪੂਰਾ ਕੱਚੀ ਹੈ ਜੀ।
ਹਾਂ, ਬਾਈ ਮੈਂ ਕਹਿੰਦਾ ਪੰਡਾਂ ਦੀਆਂ ਪੰਡਾਂ ਬੰਨ੍ਹ ਲੈਣੀਆਂ ਵਹਿੜ ਨੇ, ਜਿਹੜੇ ਹਿਸਾਬ ਨਾਲ ਤਿਆਰੀ ਹੈ ਲੇਵੇ ਦੀ ਹਨਾ।
ਸ਼ਹਿ ਵਰਗਾ ਚੀਜ਼
ਅੱਗੇ ਆ ਗਈ ਲਾਸਟ।
ਹਾਂਜੀ, 4 ਨੰਬਰ, ਇਹ ਵੀ ਗੱਬਣ ਵੈੜ ਆ ਜੀ।
ਗੱਬਣ।
ਹਾਂਜੀ।
ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਸੂਆ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ?
ਇਹ ਵੀ ਲੈ ਜੂਗੇ ਇੱਕ ਹਫ਼ਤਾ ਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਇਹ ਦੁੱਧ ਦੇ ਦੂ 15 ਕਿਲੋ ਜੀ।
ਓਕੇ ਬਾਈ।
ਹਾਂਜੀ।
ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ।
ਕੋਈ ਚੱਕਰ।
ਲੇਵਾ ਕਮਾਲ, ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢਣੀਆਂ ਤੇ ਫੇਰ ਕਰਮ ਵਾਲੀ ਨੇ ਸੂਣਾ। ਕੱਚੀ ਕੱਚੀ ਆ ਅੰਦਾਜ਼ਾ।
ਤੋਰ ਦੇ।
ਤੋਰ ਦੇ ਬਾਈ। ਬਹੁਤ ਬਲ ਢਿੱਲਾਂ ਪਈਆਂ ਹਜੇ।
ਹਾਂਜੀ ਹਾਂਜੀ, ਬਾਕੀ ਰੰਗ ਰੁੰਗ ਬਹੁਤ ਸੋਹਣਾ ਵੈੜ ਦਾ।
ਫੇਰ ਬਰੀਕ ਬਾਹਲੀ ਆ ਵੈੜ।
ਹਾਂਜੀ ਹਾਂਜੀ, ਬਰੀਕ ਕਰਕੇ ਦੁੱਧ ਦੇ ਦੂਗੀ 15 ਕਿਲੋ ਖੁੱਲ੍ਹਾ ਹੀ।
ਸਹੀ ਆ, ਸਹੀ ਆ।
ਕੀ ਮੁੱਲ ਆ ਜਾਇਜ਼?
ਬਸ ਇਹਦਾ ਮੁੱਲ 66,000 ਰੁਪਏ।
66,000, ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਮੌਕੇ ਤੇ ਹੋ
ਓਕੇ ਬਾਈ, 66,000 ਰੁਪਿਆ ਜਮਾ ਜਾਇਜ਼ ਮੁੱਲ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕੱਲੀ ਕੱਚੀ ਕੱਚੀ ਆ ਬਸ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢਣੀਆਂ ਤੇ ਫੇਰ ਕਰਮ ਵਾਲੀ ਨੇ ਸੂਣਾ। ਤੋਰਾ ਤੋਰਾ ਇੱਕ ਨੰਬਰ ਹਨਾ ਬਾਈ?
ਹਾਂਜੀ। ਬਾਕੀ ਵੈੜਾਂ ਸਾਰੀਆਂ ਹੀ ਚੰਗੀਆਂ।
ਸਹੀ ਗੱਲ। ਨਗ ਸੀ ਭਰਾ ਕੋਲੇ ਚਾਰੇ, ਚਾਰੇ ਦਿਖਾਤੇ, ਜਿਵੇਂ ਦੋਨੇ ਗੱਭਣਾਂ ਨੇ, ਮੁੱਲ ਇਹਨਾਂ ਦੇ ਜਮਾ ਜਾਇਜ਼ ਆ। ਜਿੱਦੇ ਵਹਿੜਾਂ ਤਿਆਰ ਹੋ ਗਈਆਂ ਦੱਸਾਂ।
ਹਾਂ, ਉਹਦੇ ਮੁੱਲ ਹੋਰ।
ਜਿਵੇਂ ਆ ਸੂਈ ਵੀ ਵਹਿੜ ਹੈ, ਇਹ ਵੀ ਮੁੱਲ ਜਾਇਜ਼ ਆ 65,000। ਪਹਿਲੇ ਨੰਬਰ ਵਾਲਾ ਡਾਇਮੰਡ ਪੀਸ ਹੀ ਆ ਤਾਂ ਬਾਈ ਹਨਾ, ਫਿਟਿੰਗ ਫੁਟਿੰਗ ਲੇਵੇ ਦੀ ਇੱਕ ਨੰਬਰ, ਬਾਕੀ ਮੁੱਲ ਜਾਇਜ਼ ਆ।
ਹਾਂਜੀ।
ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।